किधर है ये हाँ। दौड़ा इधर हाँ, तो ना हो गया हां दौड़ा ठीक है दौड़ा हां जी इधर बिल्कुल सामने है हां आगे चलो आगे देखना अपना ऑप्शन बनाओ वो है तो अंदर सत नाम वाले गुरु सत नाम वाले अद ਸਤ ਨਾਮ ਵਾਹਿਗੁਰੂ ਸਾਰੇ ਬੁੱਤਰ ਸਾਰਿਆਂ ਨੇ ਤਦ ਸਾਰਿਆਂ ਨੂੰ ਬੈਡ ਬੈਟ ਦਵਾਗਾ ਸਤ ਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਗੁਰੂ ਪੰਥੇ ਬਾਦਸ਼ਾਹ ਨੇ ਜੋ ਸਾਈ ਮੀਆਂ ਮੀਰ ਤੇ ਬਸ਼ਿਸ਼ ਕੀਤੀ ਉਹਨਾਂ ਨੂੰ ਸਿਮਰਨਾ ਤੇ ਮਾਤਾ ਗੰਗਾ ਜੀ ਦਾ ਹਾਰ ਉਹ ਬਸ਼ਿਸ਼ ਕੀਤਾ ਅੱਜ ਸਾਈ ਜੀ ਪਾਕਿਸਤਾਨ ਤੋਂ ਚੱਲ ਕੇ ਗੁਰਦੁਆਰਾ ਨਾਨਕਸਰ ਵਿਗਨਲ ਵਿਖੇ ਪਹੁੰਚੇ ਤੇ ਸੰਗਤਾਂ ਨੂੰ ਦਰਸ਼ਨ ਕਰਾਏ। ਸੋ ਇਸ ਕਰਕੇ ਸੰਗਤਾਂ ਦੇ ਬੜੇ ਵੱਡੇ ਭਾਗ ਨੇ ਕਿ ਜਿੰਨਾ ਸੰਗਤਾਂ ਨੇ ਉਹ ਪ੍ਰਾਪਤਨ ਗੁਰੂ ਪਾਸ਼ਾ ਦੀਆਂ ਬਖਸ਼ੀਆਂ ਦਿੱਤੀਆਂ ਹੋਈਆਂ ਨਿਸ਼ਾਨੀਆਂ ਦਿੱਤੀਆਂ ਹੋਈਆਂ ਉਹਨਾਂ ਦੇ ਦਰਸ਼ਨ ਕੀਤੇ ਨੇ। ਤਾਂ ਉਹਨਾਂ ਨੇ ਗੁਰੂ ਅਰਜਨ ਸਾਹਿਬ ਬਾਠਾ ਜਿਨ੍ਹਾਂ ਨੇ ਤੱਤੀਆਂ ਤਵੀਆਂ ਉੱਤੇ ਬੈਠ ਕੇ ਇਹ ਕਹਿ ਦਿੱਤਾ ਗੱਡੀ ਅੱਗੇ ਲੈ ਆਓ ਹਾਂ ਥੋੜੀ ਜਿਹੀ ਅੱਗੇ ਦੇਖ ਆ ਪਾਣਾ ਮੀਠਾ ਲਾ ਕੇ ਨਾਮ ਪਦਾਰ ਨਾਨਕ ਮੰਗੇ ਤਾਂ ਉਸ ਵਕਤ ਸਾਈ ਮੀਆਂ ਮੀਰ ਜੀ ਨੇ ਉਹ ਦੁੱਖ ਨਾ ਸਹਾਰਤ ਦੇ ਸਹਾਰ ਦੇ ਹੋਏ ਜੋ ਗੁਰੂ ਸੱਜੇ ਪਾਤਸ਼ਾਹ ਦੇ ਸ ਵਿੱਚ ਤੱਤੀ ਰੇਤਾ ਪਾਈ ਗਈ ਤੱਤੀ ਤਵੀਰ ਤੇ ਬਿਠਾਇਆ ਗਿਆ ਉਪਲਤੀਆਂ ਦੇਗਾਂ ਦੇ ਵਿੱਚ ਵਾਲਿਆ ਗਿਆ ਜਦੋਂ ਸਾਈਂ ਮੀਆਂ ਮੀਰ ਜੀ ਨੇ ਇਹ ਤੱਕਿਆ ਤੇ ਉਸ ਵਕਤ ਸਾਈਂ ਮੀਆਂ ਮੀਰ ਦੀ ਤਾਂ ਨਿਕਲ ਗਈ ਤੇ ਸਾਈਂ ਮੀਆਂ ਮੀਰ ਜੀ ਕਹਿਣ ਲੱਗੇ ਪਾਤਸ਼ਾਹ ਆਪ ਜੀ ਤੇ ਜੋ ਦੁੱਖ ਜੋ ਆਪ ਜੀ ਤੇ ਇਹ ਕਸ਼ਟ ਹੋ ਰਿਹਾ ਹੈ ਮੈਂ ਇਹ ਦੇਖ ਨਹੀਂ ਸਕਦਾ ਆਪ ਜੀ ਦਾ ਹੁਕਮ ਹੋਵੇ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਇੱਟ ਖੜਕਾ ਦੇਵਾਂ ਇੱਟ ਇੱਟ ਖੜਕਾ ਦੇਵਾਂ ਤੇ ਗੁਰੂ ਪੰਮੇ ਪਾਸ਼ਾ ਕਹਿਣ ਲੱਗੇ ਸਾਈ ਮੀਆਂ ਅਮੀਰ ਜੀ ਜਿਹੜਾ ਉੱਪਰ ਦੇਖੋ